ਸਤਿ ਸ਼੍ਰੀ ਅਕਾਲ ਜੀ।
MLA ਸਾਹਿਬ, ਸਫਾਈ ਅਭਿਆਨ ਚਲਾਇਆ ਜਾ ਰਿਹਾ, ਕਿੱਥੋਂ ਤੱਕ?
ਮੈਂ ਹਰ ਸਾਲ ਆਪਣੇ ਹਲਕੇ ਦੇ ਲੋਕਾਂ ਦੀ ਸਿਹਤ ਦੇ ਮੱਦੇਨਜ਼ਰ ਇੱਕ ਵਾਰੀ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ, ਜਦੋਂ ਗਰਮੀ ਦੀ ਸਰਦੀ ਦੀ ਸ਼ੁਰੂਆਤ ਹੁੰਦੀ ਹੈ, ਇੱਕ ਵਾਰੀ ਗਰਮੀ ਦੀ ਸ਼ੁਰੂਆਤ ਤੇ, ਤੇ ਅੱਜ ਗਰਮੀ ਦੀ ਸਫਾਈ ਵਾਲੀ ਮੁਹਿੰਮ ATA road, Daba road ਵਿਖੇ ਸ਼ੁਰੂ ਕਰੀ ਹੈ, ਜਿਹਦੇ ਵਿੱਚ ਅਸੀਂ ਸਫਾਈ ਦੇ ਨਾਲ ਨਾਲ ONM cell ਦੇ ਅਧਿਕਾਰੀ, ਜਿਨ੍ਹਾਂ ਦਾ ਕੰਮ ਹੈ ਵੀ ਕਿਸੇ ਦੀ ਪਾਣੀ ਦੀ ਪੀਣ ਵਾਲੀ ਦੀ ਦਿੱਕਤ ਹੋਵੇ, ਕਿਸੇ ਦੀ ਰੋਡ ਜਾਲੀ ਬੰਦ ਹੋਵੇ, ਇਹ ਚੀਜ਼ਾਂ ਕਮੀਆਂ ਦੂਰ ਕਰਨ ਦੇ ਲਈ ਅਸੀਂ ਅੱਜ ਇਸ ਮੁਹਿੰਮ ਨੂੰ ਸ਼ੁਰੂਆਤ ਕਰੀ ਹੈ। ਡਾਬਾ ਰੋਡ ਤੋਂ ਸ਼ੁਰੂ ਹੋ ਕੇ ਹਰਕ੍ਰਿਸ਼ਨ ਸਕੂਲ ਤੱਕ ਅਸੀਂ ਜਾਣਾ। ਇਸ ਮਾਧਿਅਮ ਨਾਲ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਣੀ ਸਿਹਤ ਸਭ ਤੋਂ ਜ਼ਰੂਰੀ ਹੈ, ਉਹਦੇ ਲਈ ਆਪਣਾ ਚੌਗਿਰਦਾ ਜਿਹੜਾ ਸਾਫ਼ ਰੱਖੀਏ। ਜਿਹੜੇ ਸਾਡੇ ਸਫਾਈ ਸੇਵਕ ਨੇ, ਇਹ ਇੱਕ ਪਰਿਵਾਰ ਦਾ ਮੈਂਬਰ ਨੇ, ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਇਹ ਗੰਦਗੀ ਵਿੱਚ ਹੱਥ ਵੀ ਮਾਰਦੇ ਨੇ ਤੇ ਆਪਣੀ ਚੌਗਿਰਦਾ ਸਾਫ਼ ਰੱਖਣ 'ਚ ਸਾਡੀ ਮਦਦ ਕਰਦੇ ਨੇ। ਇਹਨਾਂ ਨੂੰ ਆਪਾਂ ਪਿਆਰ ਦੇ ਨਾਲ ਆਪਾਂ ਡੀਲ ਕਰੀਏ। ਤੁਸੀਂ ਦੇਖਿਆ ਹੋਣਾ, ਇੱਕ ਬਜ਼ੁਰਗ ਮਾਤਾ ਜਿਹੜੀ ਰਿਟਾਇਰਮੈਂਟ ਦੇ ਨੇੜੇ ਹੈ, ਉਹ ਥੋੜ੍ਹੀ ਜਿਹੀ ਸਫਾਈ ਕਰਨ ਤੋਂ ਬਾਅਦ ਥੱਕ ਗਈ। ਮੈਂ ਉਹਨੂੰ ਜਲ ਵੀ ਲਿਆ ਕੇ ਪਿਆਇਆ, ਉਹਨੂੰ 500 ਰੁਪਈਆ ਸਹਾਇਤਾ ਵੀ ਕਰੀ ਹੈ, ਕਿਉਂਕਿ ਬਜ਼ੁਰਗ ਹੈ, ਉਹਨੂੰ ਅੱਜ ਜੂਸ ਵਗੈਰਾ ਇਹਨਾਂ ਚੀਜ਼ਾਂ ਦੀ ਲੋੜ ਹੈ। ਇਸ ਲਈ ਸਭ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਆਪਾਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਿਆਰ ਕਰੀਏ, ਤਾਂ ਕਿ ਜਿਹੜੀ ਹੈ ਸਾਡੀ ਸਫਾਈ ਰੱਖਣ ਦੇ ਵਿੱਚ ਸਾਡੀ ਮਦਦ।
MLA ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦਾ ਮੌਸਮ, ਜਿਵੇਂ ਮੱਛਰਦਾਨ ਦਾ, ਉਹ ਮਲੇਰੀਆ ਦਾ ਬਿਮਾਰੀ ਦਾ ਫੈਲਾ ਉਹ ਪੈ ਜਾਂਦਾ।
ਜਦੋਂ ਆਪਣਾ ਆਸਾ ਪਾਸਾ ਸਾਫ਼ ਹੋਊ, ਮੱਖੀ ਮੱਛਰ ਨੂੰ ਠਹਿਰਨ ਦੇ ਲਈ ਜਗ੍ਹਾ ਨਹੀਂ ਹੋਊਗੀ, ਤਾਂ ਮੈਂ ਸਮਝਦਾ ਫਿਰ ਜਿਹੜੀ ਹੈ ਉਹ ਬਿਮਾਰੀ ਨਹੀਂ ਫੈਲੂਗੀ। ਨਾਲ ਹੀ ਅਸੀਂ ਜਿਹੜੀ ਹੈ ਫੌਗਿੰਗ ਦੀ ਅਭਿਆਨ ਹੈ, ਉਹ ਵੀ ਸ਼ੁਰੂ ਕਰੀ ਹੈ, ਤਾਂ ਕਿ ਲੋਕਾਂ ਨੂੰ ਸਮੇਂ ਸਿਰ ਇਹਨਾਂ ਬਿਮਾਰੀਆਂ ਤੋਂ ਅਸੀਂ ਬਚਾ ਸਕੀਏ।
MLA ਸਾਹਿਬ, ਤੁਸੀਂ ਆਪ ਝਾੜੂ ਲਗਾਏ, ਆਪ ਸਾਰਾ ਕੂੜਾ ਕਰਕਟ ਚੱਕ ਕੇ ਕਰ ਰਹੇ ਆ, ਅੱਜ ਤੱਕ ਕਦੀ ਇਦਾਂ ਦੇਖਣ ਨੂੰ ਮਿਲਿਆ?
ਦੇਖੋ, ਇੱਕ ਪਰਿਵਾਰ ਦਾ ਮੁਖੀ ਜਦੋਂ ਕੰਮ ਕਰਨ ਲੱਗੂਗਾ ਨਾਲ, ਤਾਂ ਮੈਂ ਸਮਝਦਾ ਵੀ ਉਹਨੂੰ ਦੇਖ ਕੇ ਕੰਮ ਕਰਨਗੇ। ਮੇਰੇ ਨਾਲ ਖੱਬੀਆਂ ਸੱਜੀਆਂ ਬਾਹਾਂ ਖੜੀਆਂ, ਅਗਰ ਮੈਂ ਆਪ ਹੀ ਨਹੀਂ ਇੱਟਾਂ ਚੱਕੂੰਗਾ ਤਾਂ ਫਿਰ ਇਹ ਕਿਵੇਂ ਚੱਕਣਗੇ? ਇਹਨਾਂ ਨੂੰ ਵੀ ਹਾਕਾਂ ਮਾਰ ਮਾਰ ਕਿਹਾ ਵੀ ਆ ਜਿਹੜੀ ਹੈ ਵਿਚਾਲੇ ਵਿਚਾਲੇ ਸਫਾਈ ਹੋ ਜਾਂਦੀ ਹੈ, ਸਾਈਡਾਂ ਤੇ ਜਿਹੜੀ ਹੈ ਮਲਬਾ ਜਿਹੜਾ ਜੰਮਿਆ ਪਿਆ, ਇਹਨਾਂ ਤੋਂ ਵੀ ਨਾਲ ਪਟਾਇਆ। ਡਿਪਟੀ ਮੇਅਰ ਵੀ ਨਾਲ ਖੜਾ, ਮੈਂ ਕਿਹਾ ਇੱਟਾਂ ਚੱਕ ਬਈ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਬਣਾਇਆ। ਅਗਰ ਜੇ ਇਹਨਾਂ ਦੀ ਸਫਾਈ ਦਾ ਧਿਆਨ ਨਹੀਂ ਰੱਖਾਂਗੇ, ਮੈਂ ਸਮਝਦਾ ਵੀ ਜਿਹੜਾ ਇਹ ਇਹਨਾਂ ਨਾਲ ਕਿਤੇ ਨਾ ਕਿਤੇ ਧੋਖਾ ਹੋਊਗਾ।
ਜੀ, ਤੁਸੀਂ ਐਡੀ ਵੱਡੀ ਪੋਸਟ ਹੋਣ ਦੇ ਬਾਵਜੂਦ ਤੁਸੀਂ ਆਪ ਕਰਦੇ, ਲੇਕਿਨ ਪਹਿਲਾਂ ਕਦੀ ਕੋਈ ਕਾਉਂਸਲਰ ਵੀ ਨਹੀਂ ਇਦਾਂ ਦੇ ਕੰਮ ਕਰਦੇ ਦੇਖੇ।
ਇਹ ਫਿਰ ਹੈ ਵੀ ਨਹੀਂ ਗੇ ਉਹ। ਜੇ ਉਹ ਕੰਮ ਨਹੀਂ ਸੀ ਕਰਦੇ ਤਾਂ ਉਹ ਹੈ ਵੀ ਨਹੀਂ ਗੇ।
ਜੀ, ਦੂਜਾ ਇੱਕ ਅਸੀਂ ਲੇਡੀ ਤੁਹਾਨੂੰ ਮਿਲੀ, ਤੁਹਾਨੂੰ ਉਹਨੇ ਮਾੜਾ ਜਿਹਾ ਕੰਮ ਕਿਹਾ, ਤੁਸੀਂ ਉਸੇ ਟਾਈਮ ਕੰਮ ਕਰ ਰਹੇ।
ਦੇਖੋ, ਮੈਂ ਤੁਰਿਆ ਜਾਂਦਾ ਸੀ, ਮੈਂ ਨਹੀਂ ਧਿਆਨ ਕਰਿਆ, ਮੇਰੀ ਉਹਨੇ ਬਾਂਹ ਫੜ ਲਈ ਬਈ ਆ ਮੇਰਾ ਇੱਥੇ ਕੰਮ ਕਰੋ। ਮੇਰੇ ਕੋਲੇ ਮੇਰੇ ਦਫ਼ਤਰ ਦਾ ਸਮਾਨ, ਮੋਹਰ, ਲੈਟਰ ਪੈਡ ਸਭ ਕੁਝ ਹੁੰਦਾ, ਕਿਉਂਕਿ ਇਹਨਾਂ ਦੀ ਦਿੱਤੀ ਹੋਈ ਹੈ, ਇਹ ਜਿੱਥੇ ਚਾਹਣ ਉਹ ਮੇਰੀ ਬਾਂਹ ਫੜ ਕੇ ਲਵਾ ਸਕਦੇ ਨੇ। ਉਹਦਾ ਕੰਮ ਕਰਕੇ ਮੈਨੂੰ ਖੁਸ਼ੀ ਮਹਿਸੂਸ ਹੁੰਦੀ।
MLA ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਦੀਵਾਲੀ ਦੇ ਸਮੇਂ ਇਸ ਟਾਈਮ ਇਸ ਤਰ੍ਹਾਂ ਦੀ ਸਫਾਈ ਸਾਰੇ ਸ਼ਹਿਰ 'ਚ ਹੋਣੀ ਚਾਹੀਦੀ ਹੈ?
ਹਰ ਵਾਰੀ ਮੈਂ ਤਾਂ ਆਪਣੇ ਹਲਕੇ 'ਚ ਕਰਦਾ ਤੇ ਬਾਕੀ ਸਾਥੀਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਇਹ ਮੁਹਿੰਮ ਵਿੱਚ ਹਿੱਸਾ ਪਾ ਕੇ ਇਹਨਾਂ ਲੋਕਾਂ ਨੇ ਜਿਹੜਾ ਸਾਨੂੰ ਐਡਾ ਵੱਡਾ ਮਾਣ ਦਿੱਤਾ, ਉਹਦੇ ਆਪਾਂ ਖਰੇ ਉਤਰੀਏ।
ਸੇ ਸਫਾਈ ਕਰਾ ਰਹੇ ਸੀ, ਤੁਸੀਂ ਇੱਕਦਮ ਆ ਕੇ ਕੰਮ ਨੂੰ ਕਿਹਾ, ਉਹਨਾਂ ਨੇ ਕੰਮ ਨੂੰ ਹਾਂ ਕਰਤੀ।
ਹਾਂਜੀ। ਹਾਂਜੀ।
ਕਿਸ ਤਰ੍ਹਾਂ ਪਹਿਲਾਂ ਦੇ ਕੋਈ ਇਦਾਂ ਦਾ ਐਮਐਲਏ ਕੋਈ ਦੇਖਿਆ ਅੱਜ ਤੱਕ?
ਨਹੀਂ ਜੀ।
ਕੀ ਕਹਿਣਾ ਚਾਹੋਗੇ?
ਕਿਉਂ ਇਹਨਾਂ ਨੂੰ ਮੈਂ ਜਾਣਨੀ ਆ ਵੀ ਇਹਨਾਂ ਦੇ ਮੈਂਬਰ, ਤਾਂ ਕਰਕੇ ਮੈਂ ਇੱਕਦਮ ਪਕੜ ਕੇ ਇਹਨਾਂ ਨਾਲ ਕੰਮ ਕਰਵਾਇਆ ਆਪਣਾ।
ਜੀ ਜੀ ਜੀ।
ਪਤਾ ਸੀਗਾ ਵੀ ਅੱਜ ਇੱਥੇ ਆਉਣਾ?
ਹਾਂਜੀ, ਇਸ ਕਰਕੇ ਮੈਂ ਆਪ ਪਕੜ ਕੇ ਅੱਗੇ ਕੰਮ ਕਰਵਾਇਆ ਆਪਣਾ।
ਇਦਾਂ ਅੱਜ ਤੱਕ ਕੋਈ ਇਦਾਂ ਪਹਿਲਾਂ ਐਮਐਲਏ ਰਾਹ ਚੱਲਦੇ ਕੰਮ ਕਰਦਾ ਹੁੰਦਾ ਸੀਗਾ?
ਨਹੀਂ, ਮੈਂ ਰੋਕਿਆ ਆਪ, ਕਿਉਂਕਿ ਮੈਂ ਜਾਣਦੀ ਆ, ਤਾਂ ਕਰਕੇ।
ਜੀ ਜੀ। ਤੇ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ ਵਾ?
ਠੀਕ ਹੈ, ਬਹੁਤ ਵਧੀਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਨੀ ਭਗਤ, ਸੇਵਾਦਾਰ, ਵਾਰਡ ਨੰਬਰ 41। ਮੇਰੀ ਭੈਣ ਕੌਂਸਲਰ ਵਾਰਡ ਨੰਬਰ 41 ਤੋਂ ਮਮਤਾ ਰਾਣੀ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਸਫਾਈ ਅਭਿਆਨ ਚਲਾਇਆ ਗਿਆ?
ਦੇਖੋ, MLA ਸਾਹਿਬ ਜੀ ਦੀ ਰਹਿਨਮਾਈ ਹੇਠ ਉਹਨਾਂ ਦਾ ਆਗਿਆ ਹੋਇਆ, ਹੁਕਮ ਹੋਇਆ ਸੀ ਕਿ ਸਫਾਈ ਅਭਿਆਨ ਚਲਾਉਣਾ। ਸਫਾਈ ਤਾਂ ਰੈਗੂਲਰ ਹੋ ਹੀ ਰਹੀ ਹੈ, ਪਰ ਉਹਨਾਂ ਨੇ ਅੱਜ ਆਪ ਨਿਰੀਖਣ ਕਰਕੇ ਜਿਹੜੀਆਂ ਛੋਟੀਆਂ-ਮੋਟੀਆਂ ਕਮੀਆਂ ਸੀ ਉਹਨਾਂ ਨੂੰ ਦੂਰ ਕਰਵਾਇਆ ਤੇ ਸਾਨੂੰ ਵੀ ਗਾਈਡੈਂਸ ਕੀਤੀ, ਕਿਉਂਕਿ ਅਸੀਂ newly introduce first time first term ਦੇ MLA councillor ਹਾਂ, ਤੇ ਉਹਨਾਂ ਨੇ ਸਾਨੂੰ ਜੋ ਗਾਈਡੈਂਸ ਦਿੱਤੀ ਉਹਦੇ ਤੇ ਅਸੀਂ ਚੱਲ ਕੇ ਉਹਨਾਂ ਦੀ ਸੋਚ ਤੇ ਪੈਰੋਕਾਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਪਹਿਲੀ ਵਾਰ ਕੌਂਸਲਰ ਬਣਨ ਤੇ ਪਹਿਲੀ ਵਾਰ ਸੜਕਾਂ 'ਤੇ ਆ ਕੇ ਆਪ ਕੰਮ ਕਰ ਰਹੇ ਹੋ?
ਦੇਖੋ, ਸੇਵਾ ਸਭ ਤੋਂ ਵੱਡਾ ਧਰਮ ਆ ਤੇ ਅੱਜ ਅਸੀਂ ਉਸ ਧਰਮ ਤੇ ਚੱਲ ਕੇ, ਉਸ ਸੇਵਾ ਦੇ ਧਰਮ ਤੇ ਚੱਲ ਕੇ ਅੱਜ ਵਾਰਡ ਵਾਸੀਆਂ ਨੇ ਜਿਹੜੀ ਸਾਨੂੰ ਵੋਟ ਪਾਈ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਸ ਤਰ੍ਹਾਂ ਦੀਆਂ ਤਕਲੀਫਾਂ ਸੀਗੀਆਂ, ਜਿਹੜੀ ਪ੍ਰੋਬਲਮਾਂ ਸੀਗੀਆਂ, ਉਹਨਾਂ ਨੂੰ ਦੂਰ ਕੀਤਾ ਜਾ ਰਿਹਾ?
ਦੇਖੋ, ਰਾਸਤੇ 'ਚ ਹੁਣ ਜਿਵੇਂ ਪਬਲਿਕ ਨਾਲ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ, ਜਿੱਥੋਂ ਜੋ ਜੋ ਨਵਾਂ ਮਿਲ ਰਿਹਾ, ਲੋਕ ਦੱਸ ਰਿਹਾ ਵੀ ਸਾਨੂੰ ਚਿਰਾਂ ਤੋਂ ਇਹ ਪ੍ਰੋਬਲਮ ਆ ਰਹੀ ਸੀ, ਕਿਉਂਕਿ ਹਾਊਸ ਦੇ ਨਾ ਬਣਨ ਕਰਕੇ ਲੋਕਾਂ ਨੂੰ ਜੋ ਪ੍ਰੋਬਲਮ ਸੀ, ਹੁਣ ਉਹ ਜੇ ਉਹ ਫੇਸ ਆ ਰਹੀਆਂ ਨੇ, ਕਿਉਂਕਿ ਸਾਡੀ ਸਟਾਰਟਿੰਗ ਆ, ਜੋ ਫੇਸ ਆ ਰਹੀਆਂ ਅਸੀਂ ਉਹਨੂੰ ਜਲਦ ਤੋਂ ਜਲਦ ਦੂਰ ਕਰ ਦੇਣਾ। ਵੈਸੇ ਅੱਜ ਦੀ ਸਫਾਈ ਮੁਹਿੰਮ ਇੰਨੀ ਜ਼ਿਆਦਾ ਪ੍ਰਭਾਵਸ਼ਾਲੀ ਰਹੂਗੀ ਕਿ ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਸਮੱਸਿਆ ਰਹਿ ਜਾਊਗੀ ਵਾਰਡ ਦੇ ਵਿੱਚ।
ਠੀਕ ਹੈ, ਠੀਕ ਹੈ।